ਅੱਜ ਉਚੇਚੇ ਤੌਰ ਤੇ ਪਹੁੰਚੇ ਸਰਦਾਰ ਜਸਪਾਲ ਸਿੰਘ ਜੀ DSP ਲੰਬੀ ਦੀ ਹਾਜ਼ਰੀ ਵਿੱਚ ਪਿੰਡ ਮਿੱਡਾ ਵਿਖੇ ਧਰਮਿੰਦਰ ਰਾਮ ਪੁੱਤਰ ਦਰਸ਼ਨ ਰਾਮ ਦੇ ਘਰ ਤੇ ਪੁਲਿਸ ਵੱਲੋਂ ਨੋਟਿਸ ਲਗਾਇਆ ਗਿਆ। ਸਰਦਾਰ ਜਸਪਾਲ ਸਿੰਘ ਜੀ DSP ਲੰਬੀ, ਸ੍ਰੀ ਦਵਿੰਦਰ ਕੁਮਾਰ ਜੀ SHO Kabirwala, ਸਰਦਾਰ ਸੁਖਜੀਤ ਸਿੰਘ ਜੀ ਚੌਕੀ ਇੰਚਾਰਜ ਪੰਨੀਵਾਲਾ ਫੱਤਾ ਨੇ ਇਕੱਤਰ ਹੋਏ ਲੋਕਾਂ ਨੂੰ ਦੱਸਿਆ ਕਿ ਧਰਮਿੰਦਰ ਰਾਮ ਦੀ ਪ੍ਰਾਪਰਟੀ ਫਰੀਜ਼ ਕਰ ਦਿੱਤੀ ਹੈ ਅਤੇ ਹੁਣ ਉਹ ਆਪਣੀ ਪ੍ਰਾਪਰਟੀ ਨੂੰ ਨਾ ਵੇਚ ਸਕੇਗਾ ਅਤੇ ਨਾ ਹੀ ਗਹਿਣੇ ਕਰ ਸਕੇਗਾ। ਉਹਨਾਂ ਦੱਸਿਆ ਕਿ ਪ੍ਰਾਪਰਟੀ ਦੀ ਕੀਮਤ 18,22,000 ਮਿਥੀ ਗਈ ਹੈ। ਉਹਨਾਂ ਦੱਸਿਆ ਕਿ 5-6 ਹੋਰ ਘਰਾਂ ਤੇ ਵੀ ਨੋਟਿਸ ਲੱਗ ਚੁੱਕੇ ਹਨ। ਉਹਨਾਂ ਦੱਸਿਆ ਕਿ ਧਰਮਿੰਦਰ ਰਾਮ ਤੇ ਪਹਿਲਾਂ ਵੀ 4 ਪਰਚੇ ਦਰਜ ਹਨ। ਉਹਨਾਂ ਪਿੰਡ ਦੇ ਲੋਕਾਂ ਨੂੰ ਨਸ਼ਾ ਤਸਕਰਾਂ ਦੀ ਜ਼ਮਾਨਤ ਨਾ ਦੇਣ ਅਤੇ ਮਦਦ ਨਾ ਕਰਨ ਲਈ ਵੀ ਪ੍ਰੇਰਿਆ। ਪਿੰਡ ਮਿੱਡਾ ਦੇ ਲੋਕਾਂ ਨੇ ਸਰਦਾਰ ਸੁਖਜੀਤ ਸਿੰਘ ਜੀ ਇੰਚਾਰਜ ਪੰਨੀਵਾਲਾ ਚੌਕੀ ਦੀ ਕਾਰਗੁਜ਼ਾਰੀ ਨੂੰ ਬੇਹੱਦ ਸਲਾਹਿਆ।
24 ਲੱਖ।
ਆ ਹੈਗੀ ਸਰ ਆਪਣੇ 18 ਲੱਖ
18 ਲੱਖ ਬਾਈ ਹਜ਼ਾਰ।
18 ਲੱਖ ਬਾਈ ਹਜ਼ਾਰ।
ਇਹਦੀ ਵੈਲਿਊ ਇੰਨੀ ਹੋਣੀ ਹੈ।
ਹਾਂਜੀ ਹਾਂਜੀ।
ਹੋਰ ਕਿਹੜਾ? ਕੋਈ ਨਹੀਂ, ਕੋਈ ਨਹੀਂ, ਕਰੋ।
ਆਜੋ ਸਰ, ਆਜੋ।
ਇਹਨੂੰ ਨਾ ਇੱਕ ਹੋਰ ਵੀ ਲਾਉਣਾ ਸੀ।
ਦੂਜੀਆਂ ਕਾਪੀਆਂ ਵੀ ਲਾਉਣੇ ਸਰ।
ਲਿਆ ਯਾਰ। ਨਾਲੇ ਪਿੰਡ 'ਚ ਵੀ ਇੱਕ ਵਧੀਆ ਮੈਸੇਜ ਆਵੇ, ਤੁਸੀਂ ਵੀ ਆਸੇ-ਪਾਸੇ ਦੱਸਣ ਜੋਗੇ ਹੋ ਵੀ ਹਾਂ, ਵੀ ਜਿਹੜਾ ਕੋਈ ਮਾੜਾ ਚੰਗਾ ਕੰਮ ਕਰਦਾ ਉਹਦੀ ਪ੍ਰਾਪਰਟੀ ਇਸੇ ਤਰ੍ਹਾਂ ਹੀ ਸੀਜ਼ ਕਰਾਣੀ ਹੈ।
18 ਲੱਖ ਬਾਈ ਹਜ਼ਾਰ ਦੀ ਹੈ।
ਹਾਂਜੀ ਸਰ।
ਸਰ, ਇੱਕ ਮਾੜਾ ਜਿਹਾ। ਸਰ, ਅੱਜ ਕੀ ਕਾਰਵਾਈ ਕੀਤੀ ਗਈ ਹੈ ਤੁਹਾਡੇ?
ਇਹ ਅੱਜ ਜਿਹੜਾ ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਸਟੇਟ ਦੇ ਅੰਦਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸੇ ਲੜੀ ਦੇ ਵਿੱਚ ਅੱਜ ਧਰਮਿੰਦਰ ਰਾਮ ਪੁੱਤਰ ਦਰਸ਼ਨ ਰਾਮ, ਜਿਹੜਾ ਮਿੱਡੇ ਪਿੰਡ ਦਾ ਰਹਿਣ ਵਾਲਾ ਹੈ, ਔਰ ਇਹਦੇ ਉੱਪਰ ਜਿਹੜੇ ਹੈਗੇ ਆ ਭੁੱਕੀ ਦੇ, ਮੈਡੀਕਲ ਨਸ਼ੇ ਵੇਚਣ ਦੇ ਔਰ ਹੈਰੋਇਨ ਵੇਚਣ ਦੇ ਤਿੰਨ ਚਾਰ ਪਰਚੇ ਦਰਜ ਹੈ ਔਰ ਭੁੱਕੀ ਦੇ ਮੁਕੱਦਮੇ 'ਚ ਇੱਕ ਸਜ਼ਾ ਵੀ ਹੋਇਆ ਇਹ। ਔਰ ਇਸ ਦੀ ਅਸੀਂ ਜਿਹੜੀ ਹੈਗੀ ਹੈ 18,22,000 ਦੀ ਜਿਹੜੀ ਮੂਵੇਬਲ ਔਰ ਇਮੂਵੇਬਲ ਪ੍ਰਾਪਰਟੀ ਹੈ ਇਹਦੀ, ਜਿਹੜੀ ਇਹਨੇ ਨਸ਼ਿਆਂ ਨੂੰ ਵੇਚ ਕੇ ਬਣਾਈ ਹੈ, ਉਹ ਅਸੀਂ ਇਹਦੀ ਜਿਹੜੀ 18,22,000 ਦੀ ਪ੍ਰਾਪਰਟੀ ਹੈ, ਉਹਦਾ ਅਸੀਂ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਸੀ ਔਰ ਉਸ ਤੋਂ ਅਸੀਂ ਜਿਹੜੀ ਇਹਦੀ ਇਹ ਪ੍ਰਾਪਰਟੀ ਹੈ ਉਹ ਫਰੀਜ਼ ਕਰਾਈ ਹੈ। ਹੁਣ ਇਸ ਪ੍ਰਾਪਰਟੀ ਨੂੰ ਨਾ ਤਾਂ ਇਹ ਅੱਗੇ ਵੇਚ ਸਕਦਾ, ਨਾ ਕਿਸੇ ਕਿਸਮ ਦਾ ਤੇ ਇਹ ਲੋਨ ਵਗੈਰਾ ਕੋਈ ਲੈ ਸਕਦਾ ਹੈ। ਔਰ ਇਹ ਕੰਪੀਟੈਂਟ ਅਥਾਰਟੀ ਦੇ ਅਧੀਨ ਹੈ। ਔਰ ਇਸ ਤਰ੍ਹਾਂ ਹੋਰ ਵੀ ਜਿਹੜੇ ਲੋਕਾਂ ਨੂੰ ਮੈਸੇਜ ਆ ਸਾਡਾ, ਜਿਹੜਾ ਨਸ਼ਾ ਸਮਗਲਰ ਨੇ ਵੀ ਜਿਹੜੇ ਹੈਗੇ ਆ, ਉਹ ਆਪਣੇ ਇਸ ਕੰਮ ਨੂੰ ਛੱਡ ਦੇਣ, ਨਹੀਂ ਤਾਂ ਜਿਹੜੀ ਵੀ ਉਹਨਾਂ ਦੀ ਕੋਈ ਪ੍ਰਾਪਰਟੀ ਹੈ ਇਸ ਤਰ੍ਹਾਂ ਬਣਾਈ ਹੋਈ ਹੈ, ਉਹ ਫਰੀਜ਼ ਕਰਾਈ ਜਾਊ।
ਸਰ, ਇਕੱਲੇ ਹੀ ਸੀ ਪਰਿਵਾਰ ਦੇ ਵਿੱਚੋਂ ਜਾਂ ਇਹਨਾਂ ਦੇ ਹੋਰ ਵੀ ਕੋਈ ਮੈਂਬਰ ਸੀ ਜਿਨ੍ਹਾਂ ਤੇ ਕੋਈ ਇਹੋ ਜਿਹੇ?
ਇਹ ਜਿਹੜਾ ਇਹਦੇ ਉੱਪਰ ਇੱਕ ਮੁਕੱਦਮੇ ਦਰਜ ਹੈ।
ਜੀ।
ਜਿਹੜੇ ਤੇ ਮੁਕੱਦਮੇ ਦਰਜ ਹੈ, ਉਸੇ ਨੇ ਜਿਹੜੀ ਪ੍ਰਾਪਰਟੀ ਬਣਾਈ ਉਹਦੀ ਫਰੀਜ਼ ਕਰਾਈ ਗਈ।
ਸਰ, ਹੋਰ ਵੀ ਪਿੰਡ 'ਚ ਕੋਈ ਇਦਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਗਈ?
ਹੋਰ ਅਸੀਂ ਵੈਰੀਫਾਈ ਕਰਦੇ ਹਾਂ ਜਿੰਨੇ ਵੀ ਨਸ਼ੇ ਸਮਗਲਰ ਹੈ, ਵੇਚਣ ਵਾਲੇ ਆ। ਵੈਸੇ ਤਾਂ ਸਾਰੇ ਭੱਜੇ ਭੁੱਜੇ ਹੋਏ ਆ, ਬਾਕੀ ਵੀ ਸਾਨੂੰ ਇਹ ਚੇਤਾਵਨੀ ਇੱਕ ਤਰ੍ਹਾਂ ਦੀ ਵਾਰਨਿੰਗ ਹੈ ਪੁਲਿਸ ਡਿਪਾਰਟਮੈਂਟ ਵੱਲੋਂ, ਇਹ ਵਾਰਨਿੰਗ ਹੈ ਇਹਨਾਂ ਨੂੰ ਕਿ ਜਿਹੜਾ ਆਪਣਾ ਇਹ ਧੰਦਾ ਬੰਦ ਕਰ ਦੇਣ, ਬਿਲਕੁਲ ਵਧੀਆ ਨਾਗਰਿਕ ਦੇ ਵਾਂਗੂ ਪਿੰਡ ਦੇ ਵਿੱਚ, ਸਮਾਜ ਦੇ ਵਿੱਚ ਰਹਿਣ, ਨਹੀਂ ਤਾਂ ਇਸੇ ਤਰ੍ਹਾਂ ਜਿਹੜੀ ਇਹਨਾਂ ਦੀ ਹੈਗੀ ਹੈ ਪ੍ਰਾਪਰਟੀ ਵੈਰੀਫਾਈ ਕਰਕੇ ਫਰੀਜ਼ ਕਰਾਈ ਜਾਊਗੀ।
ਸਰ।
ਓਕੇ।
ਸਰ, ਮਿੱਡਾ ਪਿੰਡ ਦੇ ਵਿੱਚ, ਰਾਣੀਵਾਲਾ ਪਿੰਡ ਦੇ ਵਿੱਚ ਇਹ ਖੜੇ ਆਪਣੇ ਚੌਂਕੀ ਇੰਚਾਰਜ, ਤਕਰੀਬਨ ਮੈਨੂੰ ਲੱਗਦਾ ਔਸਤ ਦੋ ਪਰਚਿਆਂ ਦੀ ਪੈਂਦੀ ਹੈ ਇਹਨਾਂ ਦੀ, ਵੀ ਪਰਚੇ ਇੰਨੇ ਕੱਟੀ ਦੇ ਆ ਵੀ ਫਿਰ ਵੀ ਮਤਲਬ ਇੰਨੇ ਪਰਚੇ ਵੀ ਇਹਨਾਂ ਦੇ ਕੱਟੇ ਜਾਂਦੇ ਆ, ਫਿਰ ਵੀ ਨਸ਼ਾ ਇਹ ਬੰਦ ਨਹੀਂ ਕਰਦੇ। ਇਹਦਾ ਹੋਰ ਸੋਲੂਸ਼ਨ ਕੀ ਹੈ?
ਬਸ ਇਹ ਇਸ ਤਰ੍ਹਾਂ ਦੀ ਦਰਜ ਹੈ ਵੀ ਜਿਹੜੇ ਇਹਨਾਂ ਦੇ ਜਿਹੜੇ ਛੋਟੇ ਛੋਟੇ, ਦੇਖੋ ਬਿਗ ਫਿਸ਼ ਕੋਈ ਨਹੀਂ, ਛੋਟੇ ਛੋਟੇ ਸਮਗਲਰ ਖਾਂਦੇ ਆ, ਪੀਂਦੇ ਆ, ਉਹਦੇ ਵਿੱਚ ਵੀ ਇਹ ਵੇਚ ਵੱਟਦੇ ਆ। ਔਰ ਇੱਕ ਇਸ ਤਰ੍ਹਾਂ ਦਾ ਨਸ਼ਾ ਜਿਹੜਾ ਇਹਨੂੰ ਤੁਸੀਂ ਨਾ ਤਾਂ ਕੋਈ ਜ਼ਿਆਦਾ ਲੁਕਾਉਣ ਦੀ ਲੋੜ ਪਵੇ, ਥੋੜਾ ਜਿਹਾ ਨਸ਼ਾ ਲੈ ਕੇ ਬੰਦਾ ਜੇਬ 'ਚ ਪਾਈ ਫਿਰਦਾ ਹੈ। ਔਰ ਜਿਹੜੇ ਵੇਚਣ ਵਾਲੇ ਆ, ਔਰ ਇਹਨਾਂ ਨੂੰ ਜਿੰਨੇ ਅਸੀਂ ਪਰਚੇ ਦੇ ਕੇ ਸਾਰਿਆਂ ਨੂੰ ਇਸ ਮੁਹਿੰਮ ਦੇ ਵਿੱਚ ਅਸੀਂ ਅੰਦਰ ਦਿੱਤਾ ਹੈ, ਜਿੰਨੇ ਵੀ ਹੈ। ਔਰ ਮਿੱਡੇ ਪਿੰਡ ਦੇ ਵਿੱਚ ਖਾਸ ਕਰਕੇ ਕਾਫੀ ਸ਼ਿਕਾਇਤ ਸੀ ਔਰ ਲੋਕ ਕਾਫੀ ਪੀਸਫੁਲ ਹੈ, ਜਿਹੜੇ ਸਮਗਲਰ ਦੇ ਸਾਰੇ ਭੱਜੇ ਹੋਏ ਆ। ਔਰ ਸਾਡੀ ਇਹੀ ਅੱਗੇ ਇਹਨਾਂ ਮੰਗ ਹੈ, ਅਸੀਂ ਵੱਧ ਤੋਂ ਵੱਧ ਫੜ ਕੇ ਇਹਨਾਂ ਨੂੰ ਅੰਦਰ ਦੇਵਾਂਗੇ ਜੀ।
ਜਿਹੜੇ ਓਟ ਕਲੀਨਿਕ ਖੁੱਲ੍ਹੇ ਆ, ਉੱਥੇ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਦਿੰਦੇ ਆ, ਪਰ ਉਹ ਵੀ ਨਸ਼ਾ ਮਾੜਾ ਹੈ, ਕੋਈ ਚੰਗਾ ਨਸ਼ਾ ਨਹੀਂ। ਉਹ ਤਾਂ ਇੱਕ ਨਸ਼ੇ ਤੋਂ ਦੂਜੇ ਨਸ਼ੇ ਤੇ ਲਾਉਣਾ ਹੋ ਗਿਆ, ਫਿਰ ਉਹ ਕੋਈ ਮਤਲਬ ਇੱਕ ਆਪਾਂ ਆਲਟਰਨੇਟਿਵ ਤਾਂ ਨਹੀਂ ਕਹਿ ਸਕਦੇ।
ਇਹ ਤਾਂ ਇਹਨੂੰ ਜਿਹੜਾ ਬੰਦਾ ਕੋਈ ਛੱਡਣਾ ਚਾਹੁੰਦਾ ਹੈ, ਪਿੰਡ ਦੇ ਸਹਿਯੋਗ ਦੇ ਨਾਲ ਜਾਂ ਅਸੀਂ ਸਾਡੇ ਪੁਲਿਸ ਡਿਪਾਰਟਮੈਂਟ ਦੇ ਵੱਲੋਂ ਅਸੀਂ ਉਹਨੂੰ ਜਿਹੜਾ ਨਸ਼ਾ ਜਿਹੜਾ ਕੋਈ ਛੱਡਣਾ ਚਾਹੁੰਦਾ ਹੈ, ਉਹਦਾ ਸਰਕਾਰੀ ਤੌਰ ਤੇ ਇਲਾਜ ਕਰਵਾ ਸਕਦੇ ਹਾਂ ਔਰ ਉਹਦਾ ਨਸ਼ਾ ਛੁਡਾ ਸਕਦਾ ਓਟ ਸੈਂਟਰ ਦੇ ਵਿੱਚ ਲਿਜਾ ਕੇ। ਔਰ ਇਹ ਤਾਂ ਇੱਕ ਮਨ ਮਾਰਨ ਵਾਲੀ ਗੱਲ ਹੁੰਦੀ ਹੈ, ਨਾ ਤਾਂ ਕੋਈ ਕਿਸੇ ਦੇ ਕਹਿਣ ਤੇ ਛੱਡਦਾ, ਨਾ ਕੋਈ ਛੁਡਾ ਸਕਦਾ। ਇਹ ਜੇ ਤੁਸੀਂ ਕਹਿੰਦੇ ਹੋ ਵੀ ਇੱਕ ਤੋਂ ਲਾ ਕੇ ਦੂਜੇ ਪਾਸੇ ਲੱਗਦਾ ਹੈ, ਪਰ ਬੰਦਾ ਜਿੰਨਾ ਚਿਰ ਅੰਦਰੋਂ ਸਟਰੋਂਗ ਨਹੀਂ ਹੁੰਦਾ, ਓਨਾ ਚਿਰ ਕੋਈ ਵੀ ਨਸ਼ਾ ਜਿਹੜਾ ਛੱਡਿਆ ਨਹੀਂ ਜਾ ਸਕਦਾ। ਔਰ ਆਪਣੇ ਬੰਦੇ ਨੂੰ ਆਪਣੇ ਆਪ ਜਿਹੜਾ ਕੋਈ ਨਸ਼ਈ ਹੈ, ਨਸ਼ਾ ਕਰਨ ਵਾਲਾ, ਉਹਨੂੰ ਅੰਦਰੋਂ ਤਕੜਾ ਹੋਣਾ ਚਾਹੀਦਾ। ਜਿੰਨਾ ਚਿਰ ਉਹ 'ਚ will power ਨਹੀਂ, ਉਹ ਨਹੀਂ ਛੱਡ ਸਕਦਾ ਸੀ।
ਸਰ, ਜਿਹੜੇ ਮਤਲਬ ਇਹ ਲੋਕ ਰਾਜ ਆ, ਵੋਟ ਰਾਜ ਆ, ਜਿਹੜੇ ਪਿੰਡ ਦੇ ਕੁਝ ਪਿੰਡਾਂ ਦੇ ਘੜੰਮ ਚੌਧਰੀ ਹੁੰਦੇ ਆ, ਜਿਨ੍ਹਾਂ ਨੇ ਵੋਟਾਂ ਲਈਆਂ ਹੁੰਦੀਆਂ, ਉਹ ਫਿਰ ਸਿਫਾਰਸ਼ਾਂ ਕਰਦੇ ਆ ਵੀ ਇਹਦਾ ਸਾਡਾ ਬੰਦਾ ਛੱਡ ਦਿਓ, ਅਸੀਂ ਵੋਟਾਂ ਲਈਆਂ ਵੀ ਤੇ ਲੈਣੀਆਂ ਵੀ ਆ। ਕੀ ਤੁਸੀਂ ਇਹ ਹਦਾਇਤਾਂ ਤੁਹਾਨੂੰ ਮਿਲੀਆਂ ਜਾਂ ਤੁਸੀਂ ਕਰਦੇ ਹੋ ਵੀ ਕਿਸੇ ਦੀ ਸਿਫਾਰਸ਼ ਨਹੀਂ ਮੰਨਣੀ?
ਅਸੀਂ VDS ਬਣਾਈਆਂ ਜਿਹੜੀਆਂ ਪਿੰਡਾਂ ਦੇ ਵਿੱਚ ਨਾ, ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਇਸ ਰਿਗਾਰਡਿੰਗ ਨਸ਼ਿਆਂ ਦੇ ਕਰਕੇ ਹੀ। ਅਸੀਂ ਉਹਨਾਂ ਦੇ ਨਾਲ ਜਿਹੜੀ ਹੈ ਗਾਹੇ ਬਗਾਹੇ ਮੀਟਿੰਗਾਂ ਕਰਦੇ ਰਹਿੰਦੇ। ਅੱਜ ਵੀ ਮੀਟਿੰਗ ਰੱਖੀ ਹੈ ਵਿਲੇਜ ਡਿਫੈਂਸ ਕਮੇਟੀਆਂ ਨਾਲ। ਉਹਨਾਂ ਨੂੰ ਅਸੀਂ ਇਹੀ ਕਹਿੰਦੇ ਵੀ ਜਿਹੜਾ ਕੋਈ ਤੁਹਾਡੇ ਪਿੰਡ ਦਾ ਨਸ਼ਾ ਵੇਚਦਾ ਹੈ ਜਾਂ ਕੋਈ ਫੜਿਆ ਜਾਂਦਾ ਹੈ, ਉਹਦੇ ਮਗਰ ਬਿਲਕੁਲ ਨਾ ਜਾਓ, ਉਹਦੀ ਕੋਈ ਬੇਲ ਨਾ ਦਿਓ, ਜ਼ਮਾਨਤ ਨਾ ਦਿਓ, ਬਿਲਕੁਲ ਉਹਨੂੰ ਅੰਦਰ ਰਹਿਣ ਦਿਓ ਔਰ ਤੁਹਾਡਾ ਇਲਾਕਾ ਇਹਦੇ ਨਾਲ ਸੇਫ ਰਹੂਗਾ। ਲੋਕਾਂ ਦਾ ਪਿੰਡੋਂ ਚੋਂ ਪਤਾ ਲੱਗਦਾ ਹੈ, ਕਿਉਂਕਿ ਇਹਦੇ ਬਾਰੇ ਪਬਲਿਕ ਹੀ ਦਾ ਜ਼ਿਆਦਾ ਦੱਸਦੀ ਹੈ। ਪਿੰਡਾਂ ਦੇ ਵਿੱਚੋਂ ਲੋਕਾਂ ਤੋਂ ਜਿਹੜਾ ਪਤਾ ਲੱਗਦਾ ਹੈ ਕਿ ਹਾਂ, ਬਿਲਕੁਲ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਇਸ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕਾਫੀ ਲੋਕਾਂ ਦਾ ਫਰਕ ਪਿਆ, ਕਾਫੀ ਲੋਕਾਂ ਨੇ ਇਹ 'ਚ ਰਾਹਤ ਮਹਿਸੂਸ ਕੀਤੀ ਔਰ ਬੜੇ ਫੜ ਕੇ ਅਸੀਂ ਅੰਦਰ ਦਿੱਤੇ ਔਰ ਲੋਕ ਬੜੇ ਸੌਖੇ ਆ।
Thank you.
ਮਿਹਰਬਾਨੀ। ਮਾਹੌਲ 'ਚ ਕੋਈ ਫਰਕ ਪਿਆ?
ਫਰਕ ਪਿਆ ਕੋਈ ਨਸ਼ੇ ਦੇ ਵੇਚਣ ਵਾਲੇ? ਇਹ ਚੀਜ਼ ਜਾਣਾ ਪੁੱਛਦਾ ਮੈਂ। ਹਾਂ, ਬਹੁਤ ਫਰਕ ਪਿਆ। ਫੜਨ ਦੇ ਜਿਹੜੇ ਵੇਚਣ ਵਾਲੇ ਫੜ ਕੇ ਅੰਦਰ ਦਿੱਤੇ ਆ?
70% ਫਰਕ ਪੈ ਗਿਆ।
ਫਰਕ ਪਿਆ ਨਾ?
ਹਾਂ, 70%।
ਬਹੁਤ ਵਧੀਆ, ਤੁਹਾਨੂੰ ਤੁਹਾਡੇ ਸਹਿਯੋਗ ਨਾਲ ਹੀ ਹੈ, ਕਿਉਂਕਿ ਪੁਲਿਸ ਕੋਈ ਅੰਤਰਯਾਮੀ ਨਹੀਂ, ਨਾ ਇਹਨਾਂ ਨੂੰ ਕਿਤੋਂ ਪਤਾ ਲੱਗਦਾ ਹੈ ਤੁਹਾਡੇ ਵਰਗੇ। ਇਹ ਨਹੀਂ ਹੁੰਦਾ ਕਿ ਅਸੀਂ ਦੱਸਦੇ ਹਾਂ ਜਾਂ ਕਿਸੇ ਕਿਸਮ ਦੀ ਕੋਈ ਮੁਖਬਰੀ ਕਰਦੇ ਹਾਂ ਜੀ, ਜਾਂ ਅਸੀਂ ਕਿਸੇ ਦਾ ਮਾੜਾ ਤਾਂ ਨਹੀਂ। ਇਹ ਤੁਸੀਂ ਜਿਹੜਾ ਕਿਸੇ ਮਾੜੇ ਬੰਦੇ ਬਾਰੇ ਦੱਸ ਕੇ ਉਹ ਤੁਸੀਂ ਆਪਣੇ ਇਲਾਕੇ ਦਾ, ਆਪਣੇ ਪਿੰਡ ਦਾ, ਆਪਣੇ ਭਾਈਚਾਰਕ ਸਾਂਝ ਦਾ ਫਾਇਦਾ ਕਰਦੇ ਹੋ, ਠੀਕ ਹੈ ਨਾ? ਜਿਹੜਾ ਵੇਚਣ ਵਾਲਾ ਉਹਦਾ ਨਸ਼ਾ ਵੇਚਣਾ ਹੈ। ਉਹਨੂੰ ਕਿਸੇ ਦੇ ਜਵਾਨ ਪੁੱਤ ਮਰਦਾ ਜਾਂ ਕੀ ਹੁੰਦਾ ਹੈ, ਉਹਨੂੰ ਕਿਸੇ ਦਾ ਕੋਈ ਮਤਲਬ ਨਹੀਂ ਹੁੰਦਾ। ਅੱਜ ਕੱਲ੍ਹ ਇੱਕ ਇੱਕ ਦੋ ਦੋ ਜਵਾਕ ਹੈ ਕਿਸੇ ਦੇ, ਸਾਰੇ ਲੋਕ ਤੁਸੀਂ ਮਿਹਨਤ ਕਰਦੇ ਹੋ, ਕੋਈ ਆਪਣੀ ਔਲਾਦ ਲਈ ਦਿਹਾੜੀ ਜੁੱਤਾ ਕਰਦਾ, ਕੋਈ ਮਿਹਨਤ ਕਰਦਾ, ਕੋਈ ਜ਼ਮੀਨ ਜਾਇਦਾਦ ਦਾ ਮਾਲਕ, ਕੁਛ ਵੀ ਹੈ। ਔਰ ਸਿਆਣੇ ਕਹਿ ਦਿੰਦੇ ਸੀ ਵੀ ਜਿਹਦਾ ਕਿਸੇ ਤੋਂ ਬਦਲਾ ਲੈਣਾ ਨਾ, ਉਹਦੀ ਔਲਾਦ ਨੂੰ, ਉਹਦੇ ਜਵਾਕ ਨੂੰ ਨਸ਼ੇ ਤੇ ਲਾ ਦਿਓ, ਆਪੇ ਖਤਮ ਹੋ ਜਾਂਦਾ। ਤੁਸੀਂ ਆ, ਮੈਂ ਆ, ਚਾਹੇ ਸਾਰੇ ਹੀ ਆਪਾਂ ਸਾਰੇ ਬਾਲ ਬੱਚੇਦਾਰ ਆ, ਕਬੀਲਦਾਰ ਆ, ਬੱਚਿਆਂ ਦੇ ਲਈ ਤੁਰੇ ਫਿਰਦੇ ਆ ਆਪਾਂ ਸਾਰੇ। ਔਰ ਕਿਸੇ ਦਾ ਜਵਾਕ ਜਦੋਂ ਨਸ਼ੇ 'ਚ ਲੱਗਦਾ ਹੈ, ਚਾਹੇ ਤੁਸੀਂ ਕਰੋੜਪਤੀ ਹੋ ਜੀ, ਜ਼ਮੀਨਾਂ ਜਾਇਦਾਦਾਂ ਦੇ ਮਾਲਕ ਹੋ, ਲੱਖ ਹੋ, ਜੇ ਇੱਕ ਮਾੜਾ ਨਿਕਲ ਗਿਆ, ਸਾਰੇ ਕਰੋੜਪਤੀ ਹੋ ਜਾਊ।
ਸਾਰੀ ਖਤਮ ਕਰ ਦੂਗਾ। ਇਹ ਨਹੀਂ ਵਾ ਜਵਾਕ ਛੋਟੇ ਆ, ਵੱਡੇ ਹੋ ਗਏ, ਸਾਡੀ ਜ਼ਿੰਮੇਵਾਰੀ ਖਤਮ ਹੈ। ਜਦੋਂ ਜਵਾਕ ਵੱਡੇ ਹੁੰਦੇ ਆ, ਤੁਹਾਡੀਆਂ ਜ਼ਿੰਮੇਵਾਰੀਆਂ ਸਾਡੀਆਂ ਵੱਧਦੀਆਂ ਨੇ। ਬੱਚੇ ਦੀ ਸੁਪਰਵਿਜ਼ਨ ਰੱਖਣਾ, ਚੰਗੇ ਮਾੜੇ ਤੋਂ ਕਿੱਥੇ ਆਉਂਦਾ ਜਾਂਦਾ, ਕਿੱਥੇ ਬਹਿੰਦਾ ਉੱਠਦਾ, ਕਿਤੇ ਵੀ ਇੱਕ ਜਗ੍ਹਾ ਲਾ ਕੇ ਉੱਥੇ ਖਤਮ ਹੋ ਜਾਂਦਾ ਇਹ ਨਸ਼ਾ ਇਹ ਜਿਹਾ। ਸਾਡੀਆਂ ਨਸ਼ੇ ਦੇ ਨਾਲ ਕੁੱਲਾਂ ਖਤਮ ਹੋ ਰਹੀਆਂ ਨੇ, ਜਵਾਕ ਸਾਡੇ ਨਮਰਦ ਹੋਈ ਜਾਂਦੇ ਆ। ਮੈਂ ਇਹੋ ਜਿਹੇ ਵਿਆਹ ਵੀ ਦੇਖਿਆ ਜਿਹੜੇ ਅੱਜ ਵਿਆਹ ਹੁੰਦਾ, ਸਵੇਰ ਨੂੰ ਤਲਾਕ ਹੁੰਦੇ ਆ। ਫਿਰ ਅਸੀਂ ਕਹਿੰਦੇ ਹਾਂ ਵਿਆਹ ਹੋ ਗਿਆ, ਕੋਈ ਬੱਚੇ ਆ, ਚਲੋ ਕਿਸੇ ਦਾ ਬੱਚਾ ਵੀ ਗਲਤੀ ਕਰ ਲੈਂਦਾ ਹੈ। ਫਿਰ ਅਸੀਂ ਡਾਕਟਰਾਂ ਕੋਲੇ ਤੁਰੇ ਫਿਰਦੇ ਹਾਂ। ਡਾਕਟਰ ਦੇ ਫਿਰ ਕਹਿੰਦੇ ਜੀ ਚਲੋ ਟੈਸਟ ਟਿਊਬ ਬੇਬੀ ਲੈ ਲਓ। ਬੇਬੀ ਲੈ ਲਓ ਤਾਂ ਉਹ ਪਤਾ ਨਹੀਂ ਸੀਮਨ ਕਿੱਥੋਂ ਆਉਂਦਾ, ਕਿਹਦਾ ਸੀਮਨ ਰੱਖਦੇ ਆ, ਉਹ ਭਈਆਂ ਦਾ ਹੁੰਦਾ, ਕਿਹਦਾ ਹੁੰਦਾ। ਸਾਡੀਆਂ ਕੁੱਲਾਂ ਚੇਂਜ ਹੋ ਰਹੀਆਂ ਸਾਡੇ ਬੱਚਿਆਂ ਦੇ ਨਸ਼ੇ ਤੇ ਜਾ ਕੇ ਖਤਮ ਹੋਣ ਨਾਲ। ਅਗਲਾ ਕਹਿੰਦਾ ਚਲੋ ਟੈਸਟ ਟਿਊਬ ਬੇਬੀ ਲੈ ਲਓ, ਸਾਡਾ ਪਰਿਵਾਰ ਫੁੱਲ ਅੱਗੇ ਵਧੂਗੀ। ਉਹ ਫਿਰ ਡਾਕਟਰ ਨੂੰ ਪਤਾ ਨਹੀਂ ਕਿਹਦਾ ਰੱਖਦਾ, ਕਿੱਥੋਂ ਬੱਚਾ ਆਉਂਦਾ, ਕਿਵੇਂ ਨਿਕਲਦਾ, ਕਿਹਦਾ ਸੀਮਨ ਹੁੰਦਾ। ਸਾਡੀਆਂ ਕੁੱਲਾਂ ਚੇਂਜ ਹੋਣ, ਉਹ ਤਾਂ ਫਿਰ ਉੱਥੇ ਹੀ ਜਾਣਾ ਜਿਹਦਾ ਖੂਨ ਹੈ। ਇਸ ਕਰਕੇ ਸਾਡੇ ਬੱਚਿਆਂ ਨੂੰ ਸੰਭਾਲਣ ਦੀ ਬਹੁਤ ਲੋੜ ਹੈ। ਇਹ ਜਿਹੜੇ ਵੇਚਣ ਵਾਲੇ ਨੇ, ਕਿਸੇ ਦੇ ਮਿੱਤਰ ਨਹੀਂ, ਕਿਸੇ ਦਾ ਕੋਈ ਉਹਨਾਂ ਨੂੰ ਦਿਓ ਤਾਂ ਸਹਿਯੋਗ ਤੋਂ ਵੱਧ ਤੋਂ ਵੱਧ ਫੜ ਕੇ ਉਹਨੂੰ ਅੰਦਰ ਦਿਓ ਔਰ ਤੁਹਾਡੇ ਸਹਿਯੋਗ ਨਾਲ ਹੀ ਤੁਸੀਂ ਕਰ ਸਕਦੇ ਹੋ।